ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਆ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ 'ਚ ਤੇ ਨਵੇਂ ਦਿਨ 'ਚ। ਤੇ ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਸੀ ਹਜੂਰ ਸਾਹਿਬ ਤੋਂ, ਨਾਂਦੇੜ ਸਾਹਿਬ ਤੋਂ ਅਸੀਂ ਪਹੁੰਚੇ ਸੀਗੇ ਬਿਦਰ, ਬਿਦਰ ਕਰਨਾਟਕਾ, ਜਿੱਥੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਇੱਥੇ ਆਏ ਨੇ ਤੇ ਇੱਥੇ ਜਲ ਦਾ ਸੋਮਾ ਪ੍ਰਗਟ ਕੀਤਾ ਸੀਗਾ ਨਾਨਕ ਝੀਰਾ ਸਾਹਿਬ। ਤੇ ਇੱਥੇ ਅਸੀਂ ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਤੇ ਇੱਥੇ ਪਹੁੰਚੇ ਸੀਗੇ। ਤੇ ਅੱਜ ਅਸੀਂ ਤੁਹਾਨੂੰ ਇੱਥੇ ਜਿਹੜੀਆਂ ਬਿਦਰ ਦੀਆਂ ਰਹਿੰਦੀਆਂ ਥਾਵਾਂ ਨੇ, ਉਹ ਥਾਵਾਂ ਤੁਹਾਨੂੰ ਦਿਖਾਉਂਦੇ ਆ, ਜਿਸ ਤਰ੍ਹਾਂ ਬਿਦਰ ਫੋਰਟ ਜਾਂ ਹੋਰ ਜਿਹੜੇ ਇਤਿਹਾਸਕ ਥਾਂ ਹੈਗੇ ਨੇ ਪੁਰਾ ਜਿਹੜੇ ਪੁਰਾਣੇ, ਤੇ ਬਹਿਮਣੀ ਰਾਜ ਹੁੰਦਾ ਸੀਗਾ ਉਸ ਵੇਲੇ, ਤੇ ਉਸ ਥਾਵਾਂ ਦੇ ਤੁਹਾਨੂੰ ਜਾ ਕੇ ਰੂਬਰੂ ਕਰਾਉਂਦੇ ਆ ਤੇ ਉਸ ਥਾਵਾਂ ਦਾ ਇਤਿਹਾਸ ਵੀ ਦੱਸਦੇ ਆ। ਜੁੜੇ ਰਹੋ ਇਸ ਵੀਡੀਓ ਦੇ ਵਿੱਚ ਐਂਡ ਤੱਕ, ਲਾਈਕ, ਸ਼ੇਅਰ, ਕਮੈਂਟ ਵੱਧ ਤੋਂ ਵੱਧ ਕਰਿਓ। ਤੇ ਬਿਦਰ ਤੋਂ ਇਹ ਜਿਹੜੀ ਆ ਸਾਡੀ ਦੂਸਰੀ ਵੀਡੀਓ ਆ, ਤੇ ਜੁੜੇ ਰਹੋ ਇਸ ਵੀਡੀਓ ਦੇ ਵਿੱਚ ਐਂਡ ਤੱਕ। ਲਓ ਜੀ, ਚੱਲ ਪਈਆਂ ਸੰਗਤਾਂ ਆਟੋ 'ਚ ਬੈਠ ਕੇ। ਸਭ ਤੋਂ ਪਹਿਲਾਂ ਜਾਵਾਂਗੇ ਆਗਰ ਆਪਣੇ ਬਿਦਰ ਫੋਰਟ। ਆਗਰਾ ਫੋਰਟ ਨਿਕਲ ਰਿਹਾ ਸੀ ਮੇਰੇ ਮੂੰਹ 'ਚੋਂ, ਕਿਉਂਕਿ ਆਗਰਾ ਫੋਰਟ ਵੀ ਦੇਖਿਆ ਸੀ ਨਾ, ਬਿਦਰ ਫੋਰਟ ਦੇਖਦੇ ਆ। ਤੇ ਬਿਦਰ ਫੋਰਟ ਦਾ ਤੁਹਾਨੂੰ ਥੋੜਾ ਜਿਹਾ ਇਤਿਹਾਸ ਵੀ ਦੱਸਦੇ ਆ ਤੇ ਹੋਰ ਉਹਦੇ ਅੰਦਰ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ, ਉਹ ਸਾਰਾ ਕੁਝ ਤੁਹਾਨੂੰ ਦੱਸਦੇ ਆ। ਤੇ ਉਸ ਤੋਂ ਬਾਅਦ ਦੇਖਦੇ ਆ ਹੋਰ ਕੁਝ ਦੇਖਣ ਦਾ ਜੋ ਟਾਈਮ ਬਚੇਗਾ। ਤੇ ਟਾਈਮ ਬਚ ਗਿਆ ਸਵਾ ਤਿੰਨ, ਸਵਾ ਤਿੰਨ ਦਾ ਟਾਈਮ ਹੋ ਗਿਆ ਦੁਪਹਿਰ ਦਾ। ਤੇ ਹੁਣ ਅਸੀਂ ਇੱਥੇ ਅੱਜ ਘੁੰਮਣਾ ਵਾ ਇਸ ਏਰੀਏ 'ਚ। ਤੇ ਇੱਧਰ ਦੇਖੋ ਸਾਹਮਣੇ ਜਿਹੜੀ ਸੜਕ ਦੇਖੋ ਤੁਸੀਂ, ਚੜ੍ਹਾਈ ਹੈ ਸਿੱਧੀ। ਤੇ ਇੱਥੋਂ ਹੁਣ ਆਟੋ ਦੋ ਆਪਾਂ ਕਰ ਲਿਆ, ਇੱਕ ਆਟੋ ਸਾਡਾ ਪਿੱਛੇ ਆ ਰਿਹਾ ਵਾ, ਉਹ ਦੇਖੋ ਆਟੋ, ਆਟੋ ਪਿੱਛੇ ਆ ਰਿਹਾ ਸਾਡਾ। ਤੇ ਹੁਣ ਅਸੀਂ ਇੱਥੋਂ ਤੁਹਾਨੂੰ ਆਗਰਾ ਫੋਰਟ ਲੈ ਕੇ ਚੱਲਦੇ ਹਾਂ। ਸੌਰੀ, ਆਗਰਾ ਫੋਰਟ ਨਹੀਂ, ਬਿਦਰ ਫੋਰਟ, ਕਿਉਂਕਿ ਆਗਰਾ ਫੋਰਟ ਮੈਂ ਬਹੁਤ ਵਾਰ ਗਿਆ ਨਾ। ਬਿਦਰ ਫੋਰਟ ਚੱਲਦੇ ਹਾਂ। ਤੇ ਇੱਥੋਂ ਐਂਟਰੀ ਹੁੰਦੀ ਆ ਹਮੇਸ਼ਾ, ਜਦੋਂ ਅਸੀਂ ਨਾਂਦੇੜ ਸਾਹਿਬ ਤੋਂ ਆਉਂਦੇ ਆ ਨਾ, ਇਸ ਪਾਸਿਓਂ ਇੱਥੇ ਐਂਟਰੀ ਕਰਦੇ ਆ ਅੰਦਰ ਆ ਕੇ।
ਲਓ ਜੀ, ਇੱਧਰ ਵੇਖੋ, ਦੂਸਰਾ ਆਟੋ ਵੀ ਸਾਡਾ, ਰੇਸਾਂ ਲੱਗੀਆਂ ਹੋਈਆਂ ਨੇ, ਚੜ੍ਹਾਈ ਚੜ ਗਿਆ ਮਿੰਟੋ ਮਿੰਟੀ। ਲਓ ਜੀ, ਸਿਰਫ ਪੰਜ ਤੋਂ ਸੱਤ ਮਿੰਟ ਲੱਗੇ ਆ ਬਿਦਰ ਫੋਰਟ ਪਹੁੰਚਣ ਵਾਸਤੇ। ਇਹ ਲਿਖਿਆ ਸਾਹਮਣੇ ਬਿਦਰ ਕਿਲਾ। ਹੁਣ ਅੰਦਰ ਚੱਲਦੇ ਆ ਤੇ ਸਾਰਾ ਤੁਹਾਨੂੰ ਅੰਦਰ ਜਾ ਕੇ ਇਤਿਹਾਸ ਦੱਸਦੇ ਆ। ਦੇਖੋ, ਦੋ ਗੱਡੀਆਂ, ਹਾਈ ਫਾਈ ਗੱਡੀਆਂ ਤੇ ਲਗਜ਼ਰੀ ਗੱਡੀਆਂ। ਕਹਿੰਦੇ ਵੀ ਛੋਟੀ ਗੱਡੀ ਕਰਨੀ ਆ, ਵੱਡੀ ਗੱਡੀ ਵਾਲੇ ਨੂੰ ਪੈਸੇ ਨਹੀਂ ਵਟਾਉਣੇ। ਤੇ ਇਹ ਸਾਹਮਣੇ ਲਿਖਿਆ ਸੋਲਾਂ ਖੰਭਾ ਮੌਸਕ ਵੀ ਇੱਥੇ ਹੀ ਆ ਤੇ ਰੰਗੀਨ ਮਹਿਲ ਵੀ ਆ, ਗਗਨ ਮਹਿਲ ਤੇ ਬੋਮਾ, ਇਹ ਸਾਰਾ ਕੁਝ ਇਸੇ ਅੰਦਰ ਹੀ ਆ। ਲਓ ਜੀ, ਹੁਣ ਅੰਦਰ ਚੱਲਦੇ ਆ ਤੇ ਦੇਖਦੇ ਆ ਐਂਟਰੀ ਕੀ ਆ, ਫੀਸ ਆ, ਟਿਕਟ ਵਾ, ਕੀ ਆ, ਸਾਰਾ ਕੁਝ ਦੇਖਦੇ ਆ। ਤੇ ਇਹ ਆ ਗਿਆ ਜੀ ਕਿਲੇ ਦਾ ਬਾਹਰਲਾ ਗੇਟ ਸਾਹਮਣੇ। ਨਾਲ ਹੀ ਮੈਂ ਤੁਹਾਨੂੰ ਇਤਿਹਾਸ ਦੱਸਦਾ ਇਸ ਕਿਲੇ ਦਾ। ਲਓ ਜੀ, ਇਹ ਆ ਗਿਆ ਜੀ ਕਿਲੇ ਦਾ ਮੇਨ ਐਂਟਰੀ ਗੇਟ ਤੇ ਇਹਦਾ ਨਾਮ ਆ ਜੀ ਸ਼ੇਰਜਾ ਦਰਵਾਜ਼ਾ। ਇੱਧਰ ਲਿਖਿਆ ਹੋਇਆ ਵਾ ਸ਼ੇਰਜਾ ਦਰਵਾਜ਼ਾ। ਤੇ ਇਹ ਤੁਸੀਂ ਇਹਦਾ ਬਿਦਰ ਕਿਲੇ ਦਾ ਜਿਹੜਾ ਇਤਿਹਾਸ ਵੀ ਤੁਸੀਂ ਇਹਨੂੰ ਰੀਡ ਕਰ ਸਕਦੇ ਹੋ। ਤੇ ਹੁਣ ਇੱਥੋਂ ਸਾਡੀ ਐਂਟਰੀ ਹੋਵੇਗੀ ਅੰਦਰ, ਇੱਥੋਂ ਮੇਨ ਐਂਟਰੀ ਆ ਤੇ ਅੰਦਰ ਚੱਲਦੇ ਆ ਹੁਣ। ਇਹ ਆ ਗਿਆ ਜੀ ਦੂਸਰਾ ਗੇਟ। ਇਸ ਪਾਸੇ ਜਿਸ ਤਰ੍ਹਾਂ ਸੈਨਿਕ ਬੈਠਦੇ ਹੋਣਗੇ ਉਸ ਟਾਈਮ ਤੇ, ਤੇ ਇਸ ਪਾਸੇ ਵੀ ਦੋਨੋਂ ਪਾਸੇ ਸੈਨਿਕ ਬੈਠਦੇ ਹੋਣਗੇ। ਤੇ ਇਹ ਮੇਨ ਦੂਜਾ ਦਰਵਾਜ਼ਾ ਆ ਗਿਆ। ਪਹਿਲਾਂ ਮੈਂ ਮਾਈਕ ਨੂੰ ਅੰਦਰ ਕਰਾਂ, ਹਵਾ ਦੀ ਆਵਾਜ਼ ਆ ਰਹੀ ਹੋਵੇਗੀ। ਤੇ ਇੱਥੋਂ ਸ਼ੁਰੂ ਹੋ ਗਿਆ ਜੀ ਮੇਨ ਐਂਟਰੀ ਕਿਲੇ ਦੀ ਅੰਦਰ ਦੀ। ਕਾਫੀ ਵੱਡਾ ਵਾ ਇਹ ਕਿਲਾ ਤੇ ਦੇਖਣ ਵਾਲੀਆਂ ਚੀਜ਼ਾਂ ਨੇ ਅੰਦਰ ਵੀ। ਹੁਣ ਮੈਂ ਤੁਹਾਨੂੰ ਪਹਿਲਾਂ ਕਿਲੇ ਦਾ ਥੋੜਾ ਜਿਹਾ ਇਤਿਹਾਸ ਦੱਸਦਾ ਵਾਂ। ਇਹ ਬਿਦਰ ਕਿਲਾ ਜਿਹੜਾ ਵਾ, ਇਹਦਾ ਇਤਿਹਾਸ ਪੰਦਰਵੀਂ ਸਦੀ ਦਾ ਹੈ, ਉਦੋਂ ਦਾ ਵਾ ਇਤਿਹਾਸ, ਜਦੋਂ ਬਾਹਮਣੀ ਸੁਲਤਾਨ ਅਹਿਮਦ ਸ਼ਾਹ ਪਹਿਲੇ ਨੇ ਚੌਦਾਂ ਸੌ ਸਤਾਈ ਵਿੱਚ ਆਪਣੀ ਰਾਜਧਾਨੀ ਗੁਲਬਰਗਾ ਤੋਂ ਬਿਦਰ ਤਬਦੀਲ ਕੀਤੀ ਤੇ ਕਿਲਾ ਬਣਾਇਆ। ਇਹ ਕਿਲਾ ਬਹਿਮਣੀ ਸਲਤਨਤ ਦਾ ਇੱਕ ਮਹੱਤਵਪੂਰਨ ਕੇਂਦਰ ਬਣ ਗਿਆ ਤੇ ਬਾਅਦ ਵਿੱਚ ਦੱਖਣ ਸੁਲਤਾਨੀਆਂ ਨੇ ਦੇ ਵੱਖ-ਵੱਖ ਰਾਜਵੰਸ਼ ਦੇ ਅਧੀਨ ਆ ਗਿਆ ਤੇ ਸੋਲਾਂ ਸੌ ਸਤਵੰਜਾ ਵਿੱਚ ਮੁਗਲ ਸਮਰਾਟ ਔਰੰਗਜ਼ੇਬ ਨੇ ਬਿਦਰ ਕਿਲੇ ਤੇ ਕਬਜ਼ਾ ਕਰ ਲਿਆ ਸੀ। ਇਹ ਬਹਿਮਣੀ ਸਾਮਰਾਜ ਦੇ ਟੁੱਟਣ ਤੋਂ ਬਾਅਦ ਇਹ ਕਿਲਾ ਦੱਖਣ ਸੁਲਤਾਨਾਂ ਦੇ ਵੱਖ-ਵੱਖ ਰਾਜਵੰਸ਼ਾਂ, ਜਿਵੇਂ ਕਿ ਬਾਰੀਦ ਸ਼ਾਹੀ ਤੇ ਆਦਿਲ ਸ਼ਾਹੀ ਦੇ ਸ਼ਾਸਨ ਅਧੀਨ ਵੀ ਰਿਹਾ ਇਹ ਕਿਲਾ।
ਇਸ ਕਿਲ੍ਹੇ ਵਿੱਚ ਇਸਲਾਮੀ ਤੇ ਫਾਰਸੀ ਆਰਕੀਟੈਕਚਰ ਦਾ ਮਿਸ਼ਰਣ ਆ ਤੇ ਇਸ ਵਿੱਚ ਮਜ਼ਬੂਤ ਕੰਧਾਂ, ਡੂੰਘੀਆਂ ਖੱਡਾਂ ਤੇ ਸੱਤ ਦਰਵਾਜ਼ੇ ਤੇ ਅੱਠ ਭੁਜੀ ਬੁਰਜ ਤੇ ਮਸਜਿਦਾਂ ਮਸਜਿਦਾਂ ਤੇ ਤੀਹ ਤੋਂ ਵੱਧ ਸਮਾਰਕ ਬਣੇ ਨੇ ਇੱਥੇ। ਇਹ ਬਿਦਰ ਕਿਲ੍ਹਾ ਬਹਿਮਣੀ ਤੇ ਦੱਖਣ ਸੁਲਤਾਨਾਂ ਦੇ ਇਤਿਹਾਸ ਦਾ ਇੱਕ ਮਹੱਤਵਪੂਰਨ ਗਵਾਹ ਹੈ ਤੇ ਇਹ ਕਈ ਇਤਿਹਾਸਕ ਘਟਨਾਵਾਂ ਦਾ ਸਥਾਨ ਵੀ ਰਿਹਾ ਹੈ, ਜਿਵੇਂ ਕਿ ਬਹਿਮਣੀ ਰਾਜਵੰਸ਼ ਉਭਾਰੂ ਤੇ ਪਤਨ, ਮਤਲਬ ਜਦੋਂ ਆਇਆ ਤੇ ਉਹਦਾ ਖਤਮ ਖਾਤਮਾ ਹੋਇਆ, ਤੇ ਦੱਖਣ ਸੁਲਤਾਨਾਂ ਦਾ ਉਤਾਰ ਤੇ ਪਤਨ ਤੇ ਮੁਗਲ ਸਾਮਰਾਜ ਦੁਆਰਾ ਇਸ ਤੇ ਕਬਜ਼ਾ ਕਰਨਾ। ਇਹ ਆ ਗਿਆ ਜੀ ਤੀਸਰਾ ਗੇਟ ਤੇ ਗੇਟ ਵੀ ਦੇਖੋ ਉਸੇ ਤਰ੍ਹਾਂ, ਦੇਖੋ ਪੁਰਾਣੇ ਗੇਟ ਨੇ, ਜਿਸ ਤਰ੍ਹਾਂ ਕਿਲਿਆਂ ਦੇ ਗੇਟ ਹੁੰਦੇ ਆ ਨਾ, ਉਸੇ ਤਰ੍ਹਾਂ ਦੇ ਗੇਟ ਨੇ ਦੇਖੋ ਦੋਨੇ ਪਾਸੇ। ਇਹ ਆ ਗਈ ਮੇਨ ਐਂਟਰੀ। ਦੇਖੋ ਕਿੰਨਾ ਗੋਲ ਗੁੰਮਦ ਉੱਤੋਂ ਬਣਿਆ ਹੋਇਆ ਵਾ, ਬਹੁਤ ਵੱਡਾ, ਉੱਪਰ ਕਾਫੀ ਉੱਚਾ ਵਾ ਇਹ ਤੇ ਆਵਾਜ਼ ਵੀ ਗੂੰਜਦੀ ਹੈ ਇੱਥੇ। ਤੇ ਇੱਥੋਂ ਸ਼ੁਰੂ ਹੋ ਗਿਆ ਹੁਣ ਮਹਿਲ ਦਾ ਅੰਦਰਲਾ ਪਾਸਾ। ਇਹ ਆ ਗਿਆ ਮਹਿਲ ਦਾ ਅੰਦਰਲਾ ਪਾਸਾ। ਇੱਥੇ ਆ ਗਿਆ ਜੀ ਰੰਗੀਨ ਮਹਿਲ। ਇਸ ਪਾਸੇ ਆ ਗਿਆ ਰੰਗੀਨ ਮਹਿਲ। ਇਹ ਸਾਰਾ ਰੰਗੀਨ ਮਹਿਲ ਹੈ ਤੇ ਰੰਗੀਨ ਮਹਿਲ ਜਿਹੜਾ ਇਹ ਬੰਦ ਹੈਗਾ ਵਾ। ਇਹ ਉੱਪਰ ਆ ਰੰਗੀਨ ਮਹਿਲ। ਇਸ ਪਾਸੇ ਆ ਗਿਆ ਜੀ ਵਿਆਖਿਆ ਕੇਂਦਰ। ਇਹ ਵੀ ਇਸ ਪਾਸੇ ਬੜਾ ਸੋਹਣਾ ਬਣਿਆ ਹੋਇਆ ਵੀ। ਤੇ ਦੇਖੋ ਪਾਰਕ ਕਿੰਨੀ ਸੋਹਣੀ ਅੰਦਰ, ਪਾਰਕ ਦਾ ਆਪਣਾ ਹੀ ਜਿਹੜਾ ਵਾ ਰੂਪ ਦੇਖਣ ਨੂੰ ਮਿਲ ਰਿਹਾ ਅੰਦਰ। ਇਸ ਪਾਸੇ ਆ ਗਿਆ ਹਜ਼ਾਰ ਕੋਠੜੀ। ਹਜ਼ਾਰ ਕੋਠੜੀ ਪਹਿਲੇ ਦੇਖ ਕੇ ਆਉਂਦੇ ਹਾਂ ਅਸੀਂ ਇਸ ਪਾਸੇ ਕੀ ਹੈਗਾ ਵਾ। ਮਿੱਟੀ ਦੇਖੋ ਤੁਸੀਂ ਕਿੰਨੀ ਲਾਲ ਵਾ। ਜਦੋਂ ਬਾਰਿਸ਼ ਪੈਂਦੀ ਆ ਤੇ ਪਾਣੀ ਇੰਜ ਲੱਗਦਾ ਜਿੱਦਾਂ ਖੂਨ ਵਰਗਾ ਹੁੰਦਾ। ਤੇ ਬਾਰਿਸ਼ ਪਈ ਸੀਗੀ ਤੇ ਦੇਖਿਆ ਪਾਣੀ ਬਹੁਤ ਲਾਲ ਸੀਗਾ। ਇਸ ਪਾਸੇ ਆ ਹਜ਼ਾਰ ਕੋਠੜੀ, ਇਹਦਾ ਗੇਟ ਆ ਗਿਆ ਮੇਨ, ਜਿਸ ਤਰ੍ਹਾਂ ਜੇਲ੍ਹ ਕਹਿ ਲਈਏ ਉਹ ਵਾਲੀ ਚੀਜ਼ ਹੋਏਗੀ ਉਸ ਟਾਈਮ ਦੀ। ਇਹ ਆ ਗਈ ਇਹਦੀ ਮੇਨ ਐਂਟਰੀ। ਇੱਥੇ ਸੈਨਿਕ ਬੈਠਦੇ ਹੋਣਗੇ ਉਸ ਟਾਈਮ ਤੇ। ਇਤਿਹਾਸ ਮੈਂ ਤੁਹਾਨੂੰ ਸੁਣਾ ਦਿੱਤਾ। ਇਹ ਆ ਜੀ ਹਜ਼ਾਰ ਕੋਠੜੀ। ਇਹ ਦੇਖ ਲਓ ਸਾਹਮਣੇ ਚਾਰ ਚਫੇਰੇ। ਇਹ ਆ ਜੀ ਹਜ਼ਾਰ ਕੋਠੜੀ। ਉੱਪਰ ਵੀ ਦੇਖੋ ਗੁੰਬਦ ਬਣੇ ਆ, ਇੱਧਰ ਵੀ ਇੱਕ। ਇਸ ਟਾਈਮ ਬੰਦ ਹੈਗਾ ਇਹ ਸਾਰਾ ਕੁਝ।
ਇਹ ਨੇ ਜੀ ਉਸ ਟਾਈਮ ਦੀਆਂ ਜੇਲ੍ਹਾਂ। ਸਾਰੀਆਂ ਜੇਲ੍ਹਾਂ ਤੇ ਕੀ ਵੇਖਣੀਆਂ, ਇੱਕ ਜੇਲ੍ਹ ਅੰਦਰੋਂ ਮੈਂ ਤੁਹਾਨੂੰ ਦਿਖਾ ਦਿੰਦਾ ਵਾਂ। ਇਹ ਹੈਗੀ ਆ ਜੀ ਕਿਲ੍ਹੇ ਦੀਆਂ ਜੇਲ੍ਹਾਂ ਉਸ ਟਾਈਮ ਦੀਆਂ। ਇਹਨੂੰ ਹਜ਼ਾਰ ਕੋਠੜੀ ਕਿਹਾ ਜਾਂਦਾ ਸੀਗਾ। ਹੁਣ ਅੱਗੇ ਅੱਗੇ ਨੂੰ ਚੱਲੀਏ ਹੁਣ ਅਸੀਂ।
ਉਹ ਪਾਜੀ ਹੈ, ਬਾਤ ਕਰਨੀ ਯਾਰ।
ਇਹ ਜਿਹੜਾ ਕਿਲ੍ਹਾ ਵਾ ਜੀ, ਤੇ ਕਿਲ੍ਹੇ ਦੇ ਅੰਦਰ ਤਕਰੀਬਨ ਕਹਿੰਦੇ ਨੇ ਕਿ ਪੰਜ ਪੁਆਇੰਟ ਪੰਜ ਯਾਨੀ ਕਿ ਸਾਢੇ ਪੰਜ ਕਿਲੋਮੀਟਰ ਖੇਤਰ ਦੇ ਵਿੱਚ ਇਹ ਕਿਲ੍ਹਾ ਫੈਲਿਆ ਹੋਇਆ ਸੀ। ਤੇ ਇਹ ਕਿਲ੍ਹੇ ਦੇ ਵਿੱਚ ਤਿੰਨ ਹਜ਼ਾਰ ਤੋਂ ਵੱਧ ਸੈਨਿਕ ਜਿਹੜੇ ਆ ਉਸ ਟਾਈਮ 'ਤੇ ਇੱਥੇ ਕੰਮ ਕਰਦੇ ਸੀਗੇ, ਸੈਨਿਕ ਰਹਿੰਦੇ ਸੀਗੇ। ਇਹ ਕਿਲ੍ਹਾ ਬਹੁਤ ਹੀ ਸ਼ਾਨਦਾਰ ਚੀਜ਼ ਬਣਾਇਆ ਅੰਦਰੋਂ। ਦੇਖੋ ਇੱਧਰੋਂ ਕਿਲ੍ਹਾ ਕਿੰਨਾ ਸੋਹਣਾ ਲੱਗ ਰਿਹਾ ਇੱਥੋਂ। ਇਹ ਆ ਜੀ ਬਿਦਰ ਫੋਰਟ। ਤੇ ਜਦੋਂ ਵੀ ਤੁਸੀਂ ਨੰਦੇੜ ਸਾਹਿਬ ਤੋਂ ਬਿਦਰ ਆਉਂਦੇ ਹੋ ਤਾਂ ਬਿਦਰ ਆ ਕੇ ਇਹ ਕਿਲ੍ਹੇ ਦੇ ਵੀ ਜ਼ਰੂਰ ਤੁਸੀਂ ਕਿਲ੍ਹੇ ਨੂੰ ਦੇਖ ਕੇ ਜਾਓ। ਵਾਕਈ ਦੇਖਣ ਵਾਲੀਆਂ ਚੀਜ਼ਾਂ ਨੇ ਪੁਰਾਣੀਆਂ, ਤੇ ਬਹੁਤ ਸੋਹਣਾ ਕਿਲ੍ਹਾ ਵਾ ਇਹ। ਦੇਖੋ ਤੁਸੀਂ ਸਾਹਮਣੇ ਕਿੰਨੀ ਸੋਹਣੀ ਸੀਨਰੀ ਲੱਗ ਰਹੀ, ਉੱਪਰੋਂ ਬੱਦਲ ਵੀ ਆ ਜਿਹੜੇ ਉਹ ਚਾਰ ਚੰਨ ਲਾ ਰਹੇ ਨੇ, ਤੇ ਕਿੰਨੀ ਸੋਹਣੀ ਸੀਨਰੀ ਆ ਰਹੀ ਆ। ਇਹ ਆ ਜੀ ਬਿਦਰ ਦਾ ਕਿਲ੍ਹਾ। ਇਹ ਹੈ ਜੀ ਸੋਲਾਂ ਖੰਭਾ ਮਸਜਿਦ, ਜਿਸ ਨੂੰ ਜਾਨਾ ਮਸਜਿਦ ਵੀ ਕਿਹਾ ਜਾਂਦਾ ਹੈ। ਇਹ ਇੱਕ ਇਤਿਹਾਸਕ ਮਸਜਿਦ ਹੈ ਜੋ ਕਰਨਾਟਕ, ਭਾਰਤ ਦੇ ਬਿਦਰ ਵਿੱਚ ਕਿਲ੍ਹੇ ਦੇ ਅੰਦਰ ਹੈ। ਇਹਦੀ ਉਸਾਰੀ ਜਿਹੜੀ ਚੌਦਾਂ ਸੌ ਤੇਈ ਤੇ ਚੌਦਾਂ ਸੌ ਚੌਵੀ ਈਸਵੀ ਦੇ ਵਿਚਕਾਰ ਕੁਬਿਲ ਦੁਆਰਾ ਕੀਤੀ ਗਈ ਸੀ। ਮਸਜਿਦ ਦਾ ਨਾਮ ਸੋਲਾਂ ਖਾਂਬਾ ਪਿਆ ਹੈ, ਜਿਸ ਦਾ ਅਨੁਵਾਦ ਸੋਲਾਂ ਥੰਮ੍ਹ। ਛੇ ਦਸ ਆਪਣੇ ਪ੍ਰਭਾਵਸ਼ਾਲੀ ਆਕਾਰ, ਸੁੰਦਰ ਆਰਕੀਟੈਕਚਰ ਲਈ ਤੇ ਕਿਲ੍ਹੇ ਦੇ ਅੰਦਰ ਪੂਜਾ ਦੇ ਮੁੱਖ ਸਥਾਨ ਵਜੋਂ ਇਸ ਦੀ ਇਤਿਹਾਸਕ ਮਹੱਤਤਾ ਬਣਦੀ ਹੈ। ਸੋਲਾਂ ਸੌ ਛਪੰਜਾ ਵਿੱਚ ਜਦੋਂ ਔਰੰਗਜ਼ੇਬ ਨੇ ਬਿਦਰ ਨੂੰ ਜਿੱਤਿਆ ਤਾਂ ਕਿਹਾ ਜਾਂਦਾ ਹੈ ਕਿ ਉਹ ਆਪਣੇ ਪਿਤਾ ਸ਼ਾਹਜਹਾਨ ਦੇ ਨਾਮ 'ਤੇ ਖੁਤਬਾ ਪੜ੍ਹਾਉਣ ਲਈ ਮਸਜਿਦ ਗਿਆ ਸੀ। ਇਹ ਉਹ ਮਸਜਿਦ ਆ। ਇਹ ਆ ਜੀ ਇਹ ਸਾਹਮਣੇ ਤਰਕਸ਼ ਮਹਿਲ, ਇਹ ਵੀ ਕਿਲ੍ਹੇ ਦੇ ਅੰਦਰ ਹੀ ਆ। ਤਰਕਸ਼ ਮਹਿਲ ਅਸਲ ਵਿੱਚ ਚੌਦ੍ਹਵੀਂ ਸਦੀ ਤੇ ਪੰਦਰ੍ਹਵੀਂ ਸਦੀ ਦੇ ਵਿੱਚ ਬਹਿਮਣੀ ਸੁਲਤਾਨ ਦੀ ਤੁਰਕੀ ਪਤਨੀ ਲਈ ਬਣਾਇਆ ਗਿਆ ਸੀ। ਤਰਕਸ਼ ਮਹਿਲ ਦੀ ਸ਼ੁਰੂਆਤੀ ਉਸਾਰੀ ਦਾ ਸਿਹਰਾ ਬਹਿਮਣੀ ਸ਼ਾਸਕਾਂ ਨੂੰ ਜਾਂਦਾ ਹੈ ਤੇ ਜਿਨ੍ਹਾਂ ਨੇ ਬਿਦਰ ਨੂੰ ਆਪਣੀ ਰਾਜਧਾਨੀ ਬਣਾਇਆ ਸੀ। ਤੇ ਇਹ ਤਰਕਸ਼ ਨਾਂ ਨਾਮ ਨਾਲ ਸੰਭਾਵਿਤ ਤੌਰ 'ਤੇ ਸੁਲਤਾਨ ਦੀ ਪਤਨੀ ਤੇ ਤੁਰਕੀ ਮੂਲ ਨੂੰ ਦਰਸਾਉਂਦਾ ਹੈ, ਜਿਸ ਲਈ ਇਹ ਮਹਿਲ ਬਣਾਇਆ ਗਿਆ ਸੀਗਾ। ਇਹ ਉਹ ਮਹਿਲ ਆ ਤਰਕਸ਼ ਮਹਿਲ, ਇਹ ਸਾਹਮਣੇ ਲਿਖਿਆ ਵਾ, ਤੁਸੀਂ ਦੇਖ ਸਕਦੇ ਹੋ। ਕਿਉਂ ਸੁਖਪ੍ਰੀਤ, ਕੁਝ ਅਲੱਗ ਵੇਖਣ ਦਾ ਮਜ਼ਾ ਆਉਂਦਾ ਵਾ ਕਿ ਨਹੀਂ? ਕੁਝ ਪਤਾ ਲੱਗਦਾ ਜਿੱਦਾਂ ਇਹ, ਇਹ ਕਿਹੜੀ ਸੀਗੀ ਮਸਜਿਦ,
ਹਾਂਜੀ, ਬੋਲ ਬਿਲਕੁਲ।
ਸੋਲਾਂ।
ਸੋਲਾਂ ਖੰਭਾ ਮਸਜਿਦ, ਜਿਹੜੀ ਸੋਲਾਂ ਖੰਭਾ ਮਸਜਿਦ ਆ, ਇਹ ਔਰੰਗਜ਼ੇਬ ਨੇ ਖੁਤਬਾ ਪੜ੍ਹਾਉਣਾ ਸੀਗਾ ਸ਼ਾਹਜਹਾਨ ਦਾ, ਤੇ ਉਹ ਇੱਥੇ ਪੜ੍ਹਾਇਆ ਸੀਗਾ।
ਹਾਂਜੀ। ਹਾਂਜੀ।
ਇਹ ਇਤਿਹਾਸ ਔਰੰਗਜ਼ੇਬ ਦੇ ਨਾਲ ਵੀ ਇੱਥੋਂ ਦਾ ਜੁੜਿਆ ਵਾ, ਜਦੋਂ ਇੱਥੇ ਉਹਨੇ ਕਬਜ਼ਾ ਕੀਤਾ ਸੀਗਾ ਤੇ ਇਸ ਮਸਜਿਦ ਦੇ ਵਿੱਚ ਉਹਨੇ ਖੁਤਬਾ ਪੜ੍ਹਾਇਆ ਸੀਗਾ ਸ਼ਾਹਜਹਾਨ ਦਾ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ। ਬਹੁਤ ਹੀ ਨਵੀਆਂ ਚੀਜ਼ਾਂ ਬਾਰੇ ਪਤਾ ਲੱਗਾ।
ਹਾਂ, ਨਵੀਆਂ ਚੀਜ਼ਾਂ ਜਿਹੜੀਆਂ ਨੇ ਉਹ ਨਿਕਲੀ ਹੈ ਤੇ ਫਿਰ ਹੋਰ ਚੀਜ਼ਾਂ। ਹੁਣ ਅਸੀਂ ਗੁਰੂ ਘਰਾਂ ਦੇ ਵਿੱਚ ਘੁੰਮਦੇ ਹਾਂ ਜਾਂ ਗੁਰੂ ਘਰਾਂ ਦੇ ਵਿੱਚ ਦਰਸ਼ਨ ਕਰਦੇ ਹਾਂ ਤੇ ਗੁਰੂ ਘਰਾਂ ਬਾਰੇ ਵੀ ਅਸਲੀ ਕਈ ਜਾਣਕਾਰੀ ਨਹੀਂ ਲੈਂਦੇ।
ਨਹੀਂ ਲੈਂਦੇ, ਹਾਂਜੀ।
ਇਤਿਹਾਸ ਨੂੰ ਪੜ੍ਹਨਾ ਚਾਹੀਦਾ ਤੇ ਇਤਿਹਾਸ ਨੂੰ ਵੇਖਣਾ ਚਾਹੀਦਾ ਵਾ। ਤੇ ਇੱਥੇ ਵੀ ਆਏ ਆ ਤੇ ਫਿਰ ਪਤਾ ਲੱਗਾ ਵੀ ਹਾਂ, ਔਰੰਗਜ਼ੇਬ ਦੇ ਨਾਲ ਇਹਦਾ ਜੁੜਿਆ ਇਤਿਹਾਸ ਆ।
ਹਾਂਜੀ, ਇਹ ਬਿਲਕੁਲ ਬਿਲਕੁਲ।
ਵਾਹ ਜੀ ਵਾਹ, ਵਿਊ ਦੇਖੋ ਤੁਸੀਂ, ਕਿੰਨੇ ਕਿੰਨੇ ਸੋਹਣੇ ਵਿਊ ਆ ਰਹੇ ਨੇ। ਤੇ ਬੱਦਲ ਜਿਹੜਾ ਵਾ ਅਸਮਾਨ ਦੇ ਵਿੱਚ, ਜਿਉਂ ਅਸੀਂ ਨੰਦੇੜ ਸਾਹਿਬ ਮਨਮਾੜ ਤੋਂ ਤੁਰੇ ਸੀਗੇ ਤੇ ਔਰੰਗਾਬਾਦ ਆਏ, ਔਰੰਗਾਬਾਦ ਤੋਂ ਨੰਦੇੜ ਸਾਹਿਬ ਆਏ, ਨੰਦੇੜ ਸਾਹਿਬ ਤੋਂ ਇੱਥੇ ਜਦੋਂ ਆਏ ਆ ਬਿਦਰ, ਤੇ ਵੇਖੋ ਤੁਸੀਂ ਬੱਦਲ ਉਸੇ ਤਰ੍ਹਾਂ ਹੀ ਆ। ਤੇ ਮੇਰੇ ਪਿੱਛੇ ਦੇਖੋ ਤੁਸੀਂ, ਸਾਡੀਆਂ ਸੰਗਤਾਂ ਜਿਹੜੀਆਂ ਪਿੱਛੇ ਆ ਰਹੀਆਂ ਨੇ, ਇਹ ਵੀ ਕਿਲ੍ਹਾ ਦੇਖਣ ਆਈਆਂ ਸਾਰੀਆਂ। ਬਾਕੀ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਇਹਨਾਂ ਦੇ ਵੀ ਰਿਵਿਊ ਲਵਾਂਗੇ ਤੇ ਤੁਹਾਨੂੰ ਇਹਨਾਂ ਨਾਲ ਵੀ ਗੱਲਬਾਤ ਅਗਲੀ ਵੀਡੀਓ 'ਚ ਕਰਾਵਾਂਗੇ। ਲਓ ਜੀ, ਇੱਧਰ ਵੀ ਆ ਗਏ ਆ। ਇਹ ਵੀ ਕਿਲ੍ਹਾ ਜਿਹੜਾ ਨਾ ਉੱਪਰੋਂ ਢੱਠ ਗਿਆ ਹੋਇਆ ਵਾ ਤਕਰੀਬਨ, ਇਹਦੀ ਛੱਤ ਨਹੀਂ ਹੈਗੀ। ਤੇ ਇੱਧਰ ਕੀ ਆ, ਅੱਗੇ ਜਾ ਕੇ ਦੇਖ ਕੇ ਆਉਂਦੇ ਆ। ਤੇ ਸ਼ਾਮ ਦੇ ਵੱਜ ਗਏ ਨੇ ਜੀ ਚਾਰ, ਚਾਰ ਵਜੇ ਦਾ ਟਾਈਮ ਹੋ ਗਿਆ। ਆਹ ਦੇਖੋ, ਜਿਹੜਾ ਮੈਂ ਤੁਹਾਨੂੰ ਕਹਿ ਰਿਹਾ ਸੀ ਕਿ ਮਿੱਟੀ ਮਿੱਟੀ ਲਾਲ ਆ, ਦੇਖੋ ਕਿੱਦਾਂ ਲਾਲ ਆ ਰੰਗ। ਸੂਰਜ ਪੈ ਰਿਹਾ ਫਿਰ ਵੀ ਥੋੜ੍ਹਾ ਜਿਹਾ ਚਿੱਟਾ ਜਿਹਾ ਲੱਗ ਰਿਹਾ ਵਾ, ਲੇਕਿਨ ਲਾਲ ਮਿੱਟੀ ਆ। ਇਹ ਆ ਗਿਆ ਸਾਹਮਣੇ ਤਖਤ ਮਹਿਲ, ਤੇ ਮੇਰੇ ਬੈਕ ਸਾਈਡ ਤੇ ਹੈਗਾ ਨੌਬਤਖਾਨਾ। ਇਹ ਤਖਤ ਮਹਿਲ ਆ, ਸ਼ਾਇਦ ਤਖਤ ਲੱਗਦਾ ਹੋਏਗਾ ਉਸ ਟਾਈਮ ਦਾ। ਬੜਾ ਤਗੜਾ ਕਿਲ੍ਹਾ ਵਾ ਇਹ, ਸਾਢੇ ਪੰਜ ਕਿਲੋਮੀਟਰ ਦੇ ਵਿੱਚ ਇਹ ਕਿਲ੍ਹਾ ਫੈਲਿਆ ਹੋਇਆ ਵਾ। ਤੇ ਥੋੜ੍ਹਾ ਮੋਟਾ ਮੋਟਾ ਤੁਹਾਨੂੰ ਦਿਖਾ ਕੇ ਫਿਰ ਤੋਂ ਵਾਪਸੀ ਚੱਲ ਜਾਣੀ, ਮੇਨ ਜਿਹੜੀਆਂ ਮਸ਼ਹੂਰ ਜਗ੍ਹਾਵਾਂ ਨੇ। ਇਹ ਲਿਖਿਆ ਜੀ ਤਖਤ ਮਹਿਲ ਦੀਵਾਨੇ ਖਾਸ, ਇਹ ਆ ਜੀ ਉਸ ਟਾਈਮ ਦਾ। ਤੇ ਇਹ ਤੁਸੀਂ ਇਤਿਹਾਸ ਨੂੰ ਰੀਡ ਕਰ ਲਿਓ, ਜੇ ਬਰੀਕੀ 'ਚ ਬਹੁਤਾ ਇਤਿਹਾਸ ਦੱਸਣ ਲੱਗੇ ਤਾਂ ਬਹੁਤ ਲੰਬੀ ਵੀਡੀਓ ਹੋ ਜਾਏਗੀ। ਇਹ ਆ ਜੀ ਤਖਤ ਮਹਿਲ ਦੀਵਾਨੇ ਖਾਸ।
ਇਹ ਹੈ ਜੀ ਅੰਦਰੋਂ, ਇੱਥੇ ਤਖਤ ਲੱਗਦਾ ਹੋਏਗਾ ਕਿਸੇ ਟਾਈਮ। ਲਓ ਜੀ, ਇੱਧਰ ਆ ਗਿਆ ਜੀ ਕੌਫੀ ਗ੍ਰਹਿ। ਤੇ ਇਸ ਪਾਸੇ ਜਿਹੜਾ ਤੁਸੀਂ ਬਿਲਡਿੰਗ ਦੇਖ ਰਹੇ ਹੋ, ਇਹ ਘੋੜੇ ਇੱਥੇ ਬੰਨ੍ਹਦੇ ਹੁੰਦੇ ਸੀਗੇ। ਇਸ ਪਾਸੇ ਇਹਦੇ ਵਿੱਚ ਘੋੜੇ ਬੰਨ੍ਹਦੇ ਸੀਗੇ। ਆਹ ਇੱਕ ਚੀਜ਼ ਦਾ ਮੈਨੂੰ ਭੁਲੇਖਾ ਪੈ ਰਿਹਾ ਵਾ, ਬਹੁਤ ਵੱਡਾ ਜਿਸ ਤਰ੍ਹਾਂ ਨਾ ਕੁੰਡਾ ਹੁੰਦਾ ਵਾ, ਕਿੱਡਾ ਵੱਡਾ ਵਾ ਇਹ। ਤੇ ਇੱਥੇ ਆਹ ਵਾਲੀ ਚੀਜ਼ ਕੀ ਸੀਗੀ? ਇਹਦੇ ਵਿੱਚ ਪਾਣੀ ਆਉਂਦਾ ਸੀਗਾ। ਹਾਂ, ਬੌਲੀ, ਬੌਲੀ, ਹਾਂ ਇਹ ਬਾਵਲੀ ਆ।
ਡੱਡੂਆਂ ਵਾਂਗੂ ਉੱਤੇ ਚੜ
ਕਹਿੰਦੇ ਇਹਦੇ ਵਿੱਚ ਬਹੁਤ ਡੂੰਘੀ ਆ ਕਹਿੰਦੇ ਬਾਵਲੀ।
ਬਹੁਤ ਡੂੰਘੀ ਆ।
ਵਾਹ ਵਾਹ ਵਾਹ, ਬਹੁਤ ਡੂੰਘੀ ਆ। ਤੇ ਇੱਥੋਂ ਪਾਣੀ ਇੱਥੋਂ ਨਿਕਲਦਾ ਹੋਏਗਾ। ਤੇ ਉਧਰ ਆ ਗਿਆ ਕੌਫੀ ਗ੍ਰਹਿ, ਯਾਨੀ ਕਿ ਇੱਥੇ ਬਹਿ ਕੇ ਤੁਸੀਂ ਕੌਫੀ ਵਗੈਰਾ ਪੀ ਸਕਦੇ ਹੋ। ਤੇ ਵੇਖੋ ਛਾਂ ਦੇ ਵਿੱਚ ਵੀ ਬਣਿਆ ਤੇ ਧੁੱਪ 'ਚ ਵੀ ਬਹਿਣ ਨੂੰ ਬਣਿਆ ਇੱਥੇ। ਇੱਥੇ ਤੁਸੀਂ ਕੌਫੀ ਪੀ ਸਕਦੇ ਹੋ। ਲਓ ਜੀ, ਵਿਆਖਿਆ ਕੇਂਦਰ ਵੀ ਚੱਲੇ ਆ ਹੁਣ ਅਸੀਂ ਫੇਰ ਦੁਬਾਰਾ ਤੋਂ ਵਾਪਸ ਆ ਕੇ। ਵਿਆਖਿਆ ਕੇਂਦਰ ਦੇ ਵਿੱਚ ਨਾ ਸ਼ਸਤਰ ਵਗੈਰਾ ਰੱਖੇ ਹੋਏ ਨੇ ਤੇ ਪੂਰਾ ਉਹਦਾ ਅਨੁਵਾਦ ਨਾਲ ਲਿਖਿਆ ਹੋਇਆ ਵਾ, ਕਿਹੜਾ ਸ਼ਸਤਰ ਕਿਹੜੀ ਸੰਦ ਆ ਜਾਂ ਕੀ ਆ, ਸਾਰਾ ਕੁਝ ਲਿਖਿਆ ਹੋਇਆ ਵਾ। ਤੇ ਉਹ ਆਪਾਂ ਦੇਖਦੇ ਹਾਂ ਹੁਣ ਅੰਦਰ ਜਾ ਕੇ। ਇੱਕ ਚੀਜ਼ ਮੈਂ ਇੱਕ ਚੀਜ਼ ਤੁਹਾਨੂੰ ਦਿਖਾਉਣਾ, ਦੇਖੋ ਪੁਰਾਣੀਆਂ ਛੱਤਾਂ, ਜਿਸ ਤਰ੍ਹਾਂ ਬਾਂਸ ਜਾਂ ਲੱਕੜੀ ਨੂੰ ਬਰੀਕ ਕੱਟ ਕੇ ਤੇ ਉੱਪਰ ਇਹਨਾਂ ਨੂੰ ਬਾਲਿਆਂ ਦਾ ਕੰਮ ਲਿਆ ਗਿਆ ਵਾ। ਤੇ ਵੱਡੀਆਂ ਜਿਹੜੀਆਂ ਆਹ ਦੇਖੋ ਇੱਧਰ ਨੂੰ ਪਾਈਆਂ, ਇਹਨਾਂ ਨੂੰ ਸ਼ਤੀਰਾਂ ਦਾ ਕੰਮ ਲਿਆ ਗਿਆ। ਤੇ ਆਹ ਵੱਡੇ ਜਿਹੜੇ ਇਹ ਵੀ ਸ਼ਤੀਰ ਪਏ ਹੋਏ ਆ। ਉਸੇ ਤਰ੍ਹਾਂ ਪੁਰਾਣੀ ਬਿਲਡਿੰਗ ਅੱਜ ਵੀ ਖੜੀ ਆ। ਆਹ ਤੁਸੀਂ ਇਤਿਹਾਸ ਨਾ ਆਹ ਵਾਲਾ ਜ਼ਰੂਰ ਰੀਡ ਕਰ ਲਿਓ। ਜੇ ਰੀਡ ਨਹੀਂ ਕਰਨਾ ਆਏਗਾ ਤਾਂ ਗੂਗਲ ਕ੍ਰੋਮ ਦੇ ਵਿੱਚ ਜਾ ਕੇ ਉੱਥੋਂ ਟਰਾਂਸਲੇਸ਼ਨ ਕਰ ਲਿਓ, ਤੇ ਇਹ ਵੀ ਟਰਾਂਸਲੇਸ਼ਨ ਕਰ ਲਿਓ ਜਿਨ੍ਹਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ। ਇਹ ਇਤਿਹਾਸ ਜ਼ਰੂਰ ਪੜ੍ਹ ਲਿਓ। ਇਹ ਸ਼ਸਤਰ ਜਿਹੜੇ ਨੇ ਨਾ ਪੁਰਾਣੇ ਆ ਨਾ, ਉਸ ਟਾਈਮ ਦੇ ਪੁਰਾਣੇ ਸ਼ਸਤਰ ਜਿੰਨੇ ਵੀ ਆ, ਹਰ ਚੀਜ਼ ਪੁਰਾਣੀ ਜਿਹੜੀ ਆ ਉਹ ਪਈ ਹੋਈ ਆ, ਰੱਖੀ ਹੋਈ ਆ। ਜਿੱਦਾਂ ਪੁਰਾਣਾ ਸਾਰਾ ਕੁਝ ਲਿਖਿਆ ਹੋਇਆ ਵਾ। ਇੱਧਰ ਵੀ ਦੇਖੋ ਸਭ ਕੁਝ ਪੁਰਾਣਾ ਜਿਹੜਾ ਵਾ ਉਹ ਰੱਖਿਆ ਹੋਇਆ ਵਾ। ਸਾਰੀਆਂ ਚੀਜ਼ਾਂ ਅਸੀਂ ਦੇਖ ਲਈਆਂ ਨੇ ਤੇ ਇੱਕ ਚੀਜ਼ ਰਹਿ ਗਈ ਆ ਦੇਖਣ ਵਾਲੀ। ਕੀ ਰਹਿ ਗਿਆ ਬਈ ਮੁੰਡਿਓ, ਦੱਸਿਓ?
ਗਨ ਹਾਊਸ, ਤੋਪਖਾਨਾ।
ਤੋਪਖਾਨਾ, ਜਿੱਥੇ ਤੋਪਖਾਨਾ ਹੁੰਦਾ ਸੀਗਾ ਉਹ ਰਹਿ ਗਿਆ ਵੇਖਣ ਵਾਲਾ, ਉਹ ਅਸੀਂ ਦੇਖ ਲਈਏ। ਬਾਕੀ ਇੱਥੋਂ ਦੂਰ ਆ ਝੀਲ ਜਾਂ ਜੋ ਵੀ ਹੋਰ ਆ ਨਾ, ਉਹ ਸਾਢੇ ਪੰਜ ਕਿਲੋਮੀਟਰ ਦਾ ਏਰੀਆ ਜਿਹੜਾ ਉਹ ਕਿੰਨਾ ਕੁ ਤੁਰ ਲਾਂਗੇ ਅਸੀਂ, ਤੇ ਉਹ ਜ਼ਿਆਦਾ ਦੂਰ ਸੀਗਾ। ਤੇ ਤੋਪ ਤੋਪਖਾਨਾ ਤੁਹਾਨੂੰ ਦਿਖਾਉਂਦੇ ਆ ਤੇ ਜ਼ਰੂਰੀ ਜ਼ਰੂਰੀ ਜਿਹੜੀਆਂ ਚੀਜ਼ਾਂ ਨੇ ਉਹ ਤੁਹਾਨੂੰ ਦਿਖਾ ਦਿੱਤੀਆਂ ਨੇ। ਤੇ ਸਾਹਮਣੇ ਇੱਧਰ ਕਿਲੇ ਦੀ ਕੰਧ ਦੇ ਨਾਲ ਨਾਲ ਦੂਸਰੇ ਬੰਨੇ ਨੂੰ ਤੋਪਖਾਨਾ ਤੇ ਇਹ ਆ ਗਿਆ ਕੌਫੀ ਕੌਫੀ ਖਾਨਾ। ਲਓ ਜੀ, ਪਹੁੰਚ ਗਏ ਜੀ ਤੋਪਖਾਨਾ ਦੇਖਣ। ਤੇ ਪਿੱਛੇ ਬੰਦੇ ਪਿੱਛੇ ਵੀ ਆ ਰਹੇ ਨੇ ਤੇ ਤੋਪਖਾਨਾ ਦੇਖ ਰਹੇ ਆ, ਤੇ ਇੱਧਰ ਵੀ ਤੋਪਾਂ ਵਾਂਗ ਸਿੰਗ ਪੀੜੇ ਆ ਇਹਨਾਂ ਨੇ ਸਾਡੇ ਵੱਲ ਨੂੰ। ਦੇਖ ਰਹੇ ਨੇ ਵੀ ਇਹ ਓਪਰੇ ਬੰਦੇ ਕਿਹੜੇ ਆ ਗਏ ਆ, ਸਾਡੇ ਕੋਲ ਡਰ ਰਹੀਆਂ ਨੇ ਹੁਣ।
ਪਿੱਛੇ ਖਲੋ ਗਈ ਫੌਜ।
ਇਹ ਆ ਜੀ ਤੋਪਖਾਨਾ। ਕੁਛ ਬੰਦੇ ਸਾਡੇ ਡਰ ਗਏ ਨੇ। ਇਹ ਆ ਜੀ ਤੋਪਖਾਨਾ, ਉਹਨੇ ਘੁਮਾਤਾ ਹੀ ਉਹ। ਇਹ ਸਾਰਾ ਤੋਪਖਾਨਾ ਹੁੰਦਾ ਸੀਗਾ ਤੇ ਇੱਥੇ ਸਾਡੇ ਸਿੰਘ ਅੱਗੇ ਚੜ੍ਹ ਕੇ ਨਾ ਇਹਦੇ ਉੱਤੇ ਦੂਰੋਂ ਦੇਖ ਕੇ ਆਏ ਆ ਵੀ ਇਹਦੇ ਉੱਤੇ ਚੜ੍ਹ ਕੇ ਗੱਤਕਾ ਖੇਡ ਰਹੇ ਸੀਗੇ।
ਖਜੂਰੀਆ ਤੋਂ ਡਰ।
ਤੇ ਇਹ ਤੋਪਖਾਨਾ ਵਾ। ਲਓ ਜੀ, ਆਹ ਸਾਹਮਣੇ ਦੇਖੋ, ਇਹਦੇ ਵਿੱਚ ਵੀ ਕੁਛ ਨਾ ਕੁਛ ਰੱਖਦੇ ਹੋਣਗੇ, ਜਿਸ ਤਰ੍ਹਾਂ ਤੋਪਖਾਨਾ ਹਥਿਆਰ ਵਗੈਰਾ ਰੱਖਦੇ ਹੋਣਗੇ, ਕਿਉਂਕਿ ਡਬਲ ਦਰਵਾਜ਼ੇ ਲੱਗੇ ਹੋਏ ਆ ਇੱਧਰ। ਤੇ ਹੁਣ ਅਸੀਂ ਉੱਪਰ ਜਾ ਕੇ ਆਉਂਦੇ ਹਾਂ, ਭਲਾ ਦੇਖਦੇ ਹਾਂ, ਉੱਪਰ ਵੀ ਚੜ੍ਹਦੇ ਹਾਂ ਕਿਲ੍ਹੇ ਦੇ। ਆ ਗਏ ਵੀ ਆਪਣੇ ਨੌਜਵਾਨ ਆ ਗਏ, ਨੌਜਵਾਨ ਵੀ ਆ ਗਏ ਮਗਰੀ, ਤੇ ਕੁਝ ਨੌਜਵਾਨ ਆਪਣੇ ਉੱਪਰ ਚੱਲ ਗਏ ਆ। ਤੇ ਇਹਦੇ ਉੱਪਰ ਚੜ੍ਹ ਕੇ ਵੀ ਦੇਖਦੇ ਆ ਵੀ ਵਿਊ ਕਿਸ ਤਰ੍ਹਾਂ ਦਾ ਆਉਂਦਾ ਵਾ। ਵਿਊ ਦੇਖਦੇ ਆ ਭਲਾ ਇੱਥੋਂ, ਕਹਿੰਦੇ ਵੀ ਵਿਊ ਦੇਖਣਾ ਵਾ। ਅਸੀਂ ਕਿਹਾ ਚੱਲ ਵਿਊ ਵੇਖ ਲੈਂਦੇ ਆ, ਜੈਕਾਰੇ ਲਾਉਣ ਡੇ ਆ। ਵਾਹ ਜੀ ਵਾਹ, ਇਹ ਤੋਪਖਾਨੇ ਦੇ ਵਿੱਚ ਆਏ ਹੁਣ ਅਸੀਂ। ਵਾਹ, ਬਹੁਤ ਠੰਡੀ ਹਵਾ ਚੱਲ ਰਹੀ ਆ ਬਈ। ਆਹ ਦੇਖੋ ਇੱਥੇ ਆਹ ਖੂਹ ਹੀ ਆ ਸਮਝ ਲਓ ਥੱਲੇ।
ਇੱਕ ਸਾਰਿਆਂ ਨੇ ਹਾਮੀ ਭੰਨੀ, ਉਹਨਾਂ ਨੂੰ ਵੀ ਆਉਣ ਤੋਂ ਨਹੀਂ।
ਵਾਹ ਜੀ ਵਾਹ, ਇਧਰੋਂ ਆਏ ਸੀ ਅਸੀਂ।
ਜਾਵੇ ਨਿਹਾਲ ਜਾਵੇ, ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੂੰ ਭਾਵੇ।
ਸਤਿ ਸ਼੍ਰੀ ਅਕਾਲ। ਲਓ ਜੀ, ਚੱਲੀਏ ਹੁਣ ਇੱਥੋਂ ਵਾਪਸੀ। ਚਲੋ ਜੀ ਵਾਪਸੀ। ਸੀਟੀਆਂ ਮਾਰਨ ਡੇ ਸਾਨੂੰ ਦੂਰੋਂ ਵੇਖ ਕੇ।
ਸੀਟੀ ਮਾਰ ਕੇ ਬੋਲੋ।
ਇਹ ਆ ਜੀ ਤੋਪਖਾਨਾ। ਇਹ ਸੀਗਾ ਜੀ ਬਿਦਰ ਫੋਰਟ। ਹੋ ਕੇ ਆਏ ਆ, ਅੰਦਰੋਂ ਦੇਖ ਕੇ ਆਏ ਆ ਸਾਰਾ ਕੁਝ, ਤੁਹਾਨੂੰ ਉਹਦਾ ਇਤਿਹਾਸ ਪੂਰਾ ਦੱਸਣ ਦੀ ਕੋਸ਼ਿਸ਼ ਕੀਤੀ ਆ। ਪਹਿਲੀ ਵਾਰ ਅਸੀਂ ਬਿਦਰ ਇੱਥੇ ਰੁਕੇ ਆ ਤੇ ਅੱਜ ਰਾਤ ਇੱਥੇ ਰੁਕਾਂਗੇ। ਤੇ ਪਿਛਲੀ ਵੀਡੀਓ 'ਚ ਤੁਹਾਨੂੰ ਦਰਸ਼ਨ ਕਰਾਏ ਸੀਗੇ ਨਾਨਕ ਝੀਰਾ ਸਾਹਿਬ ਦੇ, ਤੇ ਕੋਈ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ ਨੇ, ਤੇ ਅਗਲੀ ਵੀਡੀਓ 'ਚ ਫਿਰ ਇੱਥੋਂ ਹੀ ਮਿਲਦੇ ਆ ਤੁਹਾਨੂੰ ਬਿਦਰ ਤੋਂ। ਇਹ ਬਿਦਰ ਦਾ ਕਿਲ੍ਹਾ ਦਿਖਾਇਆ ਤੇ ਕਿਲ੍ਹੇ ਦੇ ਅੰਦਰ ਦੀਆਂ ਚੀਜ਼ਾਂ। ਤੇ ਹੁਣ ਚੱਲਦੇ ਆ ਇੱਥੋਂ ਤੇ ਅਗਲੀ ਡੈਸਟੀਨੇਸ਼ਨ ਤੇ ਚੱਲਦੇ ਆ, ਤੇ ਅਗਲੀ ਵੀਡੀਓ 'ਚ ਤੁਹਾਨੂੰ ਮਿਲਦੇ ਆ। ਰੱਬ ਰਾਖਾ।